ਮੁੱਖ ਮੰਤਰੀ ਜੀ ਨੇ ਕੱਲ੍ਹ ਵੀ ਸਾਡੇ ਡੀਜੀਪੀ ਸਾਹਿਬ ਨੂੰ ਭੇਜਿਆ ਸੀ ਔਰ ਉਹਨਾਂ ਦਾ ਤੇ ਇਹੀ ਕਹਿਣਾ ਹੈ ਵੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਅਣਗਹਿਲੀ ਨਾ ਰਵੇ। ਉਹਨਾਂ ਦਾ ਰਹਿਣਾ ਅਜੇ ਬਹੁਤ ਲੋੜ ਹੈ ਪੰਜਾਬ ਨੂੰ ਔਰ ਦੇਸ਼ ਦੀ ਕਿਸਾਨੀ ਨੂੰ ਉਹਨਾਂ ਦੀ ਅਗਵਾਈ ਦੀ ਲੋੜ ਹੈ। ਉਹਦੇ ਲਈ ਅੱਜ ਮੈਂ ਵੀ ਉਹਨਾਂ ਨੂੰ ਬੇਨਤੀ ਕਰ ਰਿਹਾ ਵੀ ਸਿਹਤ ਜਿਹੜੀ ਤੁਹਾਡੀ ਰਹਿਣੀ ਔਰ ਅਸੀਂ ਉਹਨਾਂ ਦੇ ਇਸ ਸੰਘਰਸ਼ ਨਾਲ ਹੈ, ਬਿਲਕੁਲ ਠੋਕ ਵਜਾ ਕੇ ਨਾਲ। ਦੇਸ਼ ਦਾ ਅੰਨਦਾਤਾ ਲਗਾਤਾਰ ਸੰਘਰਸ਼ ਕਰ ਰਿਹਾ ਹੈ, ਤਕਰੀਬਨ 1 ਸਾਲ ਤੇ ਹੋ ਗਿਆ ਹੈ। ਔਰ ਡੱਲੇਵਾਲ ਸਾਹਿਬ ਜਿਹੜੇ ਏਡੇ ਸੀਨੀਅਰ, ਤਾ ਉਮਰ ਜਿਨ੍ਹਾਂ ਨੇ ਕਿਸਾਨੀ ਮੁੱਦਿਆਂ ਨੂੰ ਲੈ ਕੇ, ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ, ਉਹ 21ਵੇਂ ਦਿਨ ਤੇ ਭੁੱਖ ਹੜਤਾਲ ਤੇ ਹੈ ਔਰ ਦੇਸ਼ ਦੀ ਸਰਕਾਰ ਕਿਸੇ ਵੀ ਤਰੀਕੇ ਨਾਲ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ। ਸੋ ਇਹ ਮੈਨੂੰ ਲੱਗਦਾ ਵੀ ਲੋਕਸ਼ਾਹੀ ਦਾ ਵੀ ਕਿਤੇ ਨਾ ਕਿਤੇ ਬਿਲਕੁਲ ਜਲੂਸ ਕੱਢਿਆ ਜਾ ਰਿਹਾ ਭਾਰਤ ਸਰਕਾਰ ਵੱਲੋਂ। ਇਮੀਡੀਏਟਲੀ ਅੰਨਦਾਤਿਆਂ ਨਾਲ ਗੱਲ ਸ਼ੁਰੂ ਕਰਨੀ ਚਾਹੀਦੀ। ਅਸੀਂ ਤੇ ਪਾਰਲੀਮੈਂਟ ਦੇ ਅੰਦਰ ਵੀ ਇਹ ਗੱਲ ਕਹੀ ਆ, ਬਾਹਰ ਵੀ ਕਹਿ ਰਹੇ ਹਾਂ। ਕਹਿੰਦੇ ਸੀ ਕਿਸਾਨ ਦੀ ਇਨਕਮ ਵੀ ਦੁੱਗਣੀ ਕਰ ਦੇਣੀ 22 ਤੱਕ, ਤੇ ਉਹ ਤੇ ਕੀ ਹੋਣੀ ਸੀ ਇਨਕਮ, ਜਿਸ ਤਰੀਕੇ ਨਾਲ ਪੈਸਟੀਸਾਈਡ, ਡੀਜ਼ਲ, ਤੇਲ, ਪੈਟਰੋਲ ਮਹਿੰਗੇ ਹੋਏ ਆ ਤਿੰਨ ਤਿੰਨ ਚਾਰ ਚਾਰ ਗੁਣਾ। ਬੋਝ ਤੇ ਲਗਾਤਾਰ ਵਧ ਰਿਹਾ ਔਰ ਇਸ ਤਰੀਕੇ ਇਸ ਸਾਲ ਤੇ ਇਹਨਾਂ ਨੇ ਝੋਨੇ ਦੀ ਲਿਫਟਿੰਗ 'ਚ ਵੀ ਬੜੇ ਹਰਾਸ ਕੀਤਾ ਦੇਸ਼ ਦੀ ਸਰਕਾਰ ਨੇ। ਸੋ ਮੈਨੂੰ ਲੱਗਦਾ ਕਿਸਾਨੀ ਵੱਲ ਧਿਆਨ ਨਹੀਂ ਆ। ਮੈਂ ਸ਼ਨੀਵਾਰ ਮੈਨੂੰ ਮੌਕਾ ਮਿਲਿਆ ਸੀ ਬੋਲਣ ਦਾ ਪਾਰਲੀਮੈਂਟ ਪਿਛਲੇ, ਉਦੋਂ ਮੈਂ ਕਿਹਾ ਜੀ ਤੁਸੀਂ ਕਹਿੰਦੇ ਸੋਸ਼ਲਿਸਟ ਸਮਾਜ ਬਣਨਾ ਚਾਹੀਦਾ, 13 ਲੱਖ ਕਰੋੜ ਤੋਂ ਵੱਧ ਦੇ ਤੁਸੀਂ ਕਰਜ਼ੇ ਮਾਫ ਕਰਤੇ ਕਾਰਪੋਰੇਟ ਘਰਾਣਿਆਂ ਦੇ, ਕਿਸਾਨ ਸੰਘ ਸੜਕਾਂ ਤੇ ਬੈਠਾ, ਉਹਦੇ ਵੱਲ ਤੁਸੀਂ ਗੱਲ ਕਰਨ ਨੂੰ ਵੀ ਤਿਆਰ ਨਹੀਂ। ਤੇ ਕਿਵੇਂ ਦੀ ਇਹ ਡੈਮੋਕ੍ਰੈਟਿਕ ਸਰਕਾਰ ਹੈ? ਸੋ ਇਹ ਧੱਕਾ ਹੈ। ਪਹਿਲਾਂ ਡੱਲੇਵਾਲ ਸਾਹਿਬ ਦੀ ਸਿਹਤ ਜ਼ਰੂਰੀ ਹੈ ਇਸ ਟਾਈਮ ਸਭ ਤੋਂ। ਸੁਪਰੀਮ ਕੋਰਟ ਨੇ ਵੀ ਫਿਕਰਮੰਦੀ ਜ਼ਾਹਰ ਕੀਤੀ ਹੈ। ਗੰਭੀਰਤਾ, ਸੀਰੀਅਸਨੈਸ ਨਹੀਂ ਆ ਦੇਸ਼ ਦੀ ਸਰਕਾਰ। ਅਸੀਂ ਤੇ ਹਰ ਤਰੀਕੇ ਨਾਲ ਵਿੱਚ ਪੈਣ ਨੂੰ, ਮੁੱਖ ਮੰਤਰੀ ਜੀ ਵੀ ਕਹਿ ਚੁੱਕੇ ਆ, ਮੁੱਖ ਪੈਣ ਦੀ ਗੱਲ ਆ, ਅਸੀਂ ਵਿੱਚ ਵੀ ਪੈਣ ਨੂੰ ਵਿਚੋਲੇ ਬਣਨ ਲਈ ਤਿਆਰ ਹੈ, ਪਰ ਗੱਲਬਾਤ ਉਹ ਸ਼ੁਰੂ ਤੋਂ ਕਰਨ। ਸੋ ਇਹ ਮੈਨੂੰ ਲੱਗਦਾ ਵੀ ਜਿਹੜਾ ਰਵੱਈਆ ਹੈ ਮੋਦੀ ਸਾਹਿਬ ਦਾ, ਉਹ ਰਵੱਈਆ ਬਹੁਤ ਜ਼ਿਆਦਾ ਤਾਨਾਸ਼ਾਹੀ ਵਾਲਾ। ਆਪਣੇ ਦੇਸ਼ ਦੀ ਰਾਜਧਾਨੀ 'ਚ ਆਪਣੇ ਲੋਕਾਂ ਨੂੰ ਰੋਕਣਾ ਤੇ ਸਰ ਇਹ ਕੀ ਹੈ? ਤੇ ਸਰਾਸਰ ਧੱਕਾ ਹੈ, ਤਾਨਾਸ਼ਾਹੀ। ਦਿੱਲੀ 'ਚ ਤੇ ਪੂਰੀ ਆਜ਼ਾਦੀ ਦੇ ਇਤਿਹਾਸ ਤੋਂ ਬਾਅਦ ਦੀ ਗੱਲ ਕਰ ਲਈਏ, ਐਡੇ ਐਡੇ ਵੱਡੇ ਪ੍ਰੋਟੈਸਟ ਹੋਏ ਆ ਪੀਸਫੁਲੀ, ਪੂਰੀ ਦੇਸ਼ ਦੀ ਰਾਜਨੀਤੀ ਉਹਨਾਂ ਨੇ ਬਦਲੀ ਆ। ਔਰ ਦਿੱਲੀ ਸਾਡੇ ਮੁਲਕ ਦੀ ਰਾਜਧਾਨੀ ਹੈ, ਸਾਡਾ ਉੱਥੇ ਹੱਕ ਹੈ ਜਾ ਕੇ ਪੀਸਫੁਲੀ ਪ੍ਰੋਟੈਸਟ। ਔਰ ਇੰਨਾ ਸ਼ਾਂਤਮਈ ਪੂਰਾ ਅੰਦੋਲਨ ਰਿਹਾ ਪਿਛਲਾ ਵੀ ਆਪਣਾ ਜਿਹੜਾ ਪਿੱਛੇ ਲੜਿਆ ਸੀ ਆਪਾਂ ਸਾਰਿਆਂ ਨੇ ਮਿਲ ਕੇ, ਉਦੋਂ ਵੀ ਤੇ ਹੁਣ ਵੀ। ਲੇਕਿਨ ਗੱਲ ਤੇ ਇਹ ਆ ਵੀ ਮੋਦੀ ਜੀ ਦੀ ਪ੍ਰਾਇਓਰਿਟੀ ਤੇ ਕਿਸਾਨ ਹੈ ਕਿ ਨਹੀਂ ਹੈ, ਇਹ ਗੱਲ ਸਭ ਤੋਂ ਵੱਡੀ ਸੋਚਣ ਵਾਲੀ।